ਇਹ ਗਲਤ ਫਹਿਮੀ ਆ, ਜਿਹੜਾ ਗੁਰੂ ਘਰ ਵਾਸਤੇ ਆਇਆ ਵਾ Goindwal sahib, ਉਹਨੇ ਦਰਸ਼ਨ ਵੀ ਕਰਨੇ ਆ, ਉਹਨੇ ਇਸ਼ਨਾਨ ਵੀ ਕਰਨਾ ਵਾ, ਭਾਵੇਂ ਟਾਈਮ ਲੱਗ ਜੇ, ਤੇ ਉਹਨੇ ਲੰਗਰ ਵੀ ਗੁਰੂ ਦਾ ਹੀ ਛਕਣਾ ਹੈ। ਉਹਨਾਂ ਦਾ ਤੇ ਲੰਗਰ ਆ ਸੰਗਤ ਦਾ, ਤੇ ਕੋਈ ਬਾਬਿਆਂ ਦਾ ਲੰਗਰ ਥੋੜੀ। ਬਾਬਿਆਂ ਨੂੰ ਤੇ ਸੰਜੋਗ ਸੰਗਤ ਨੇ ਦਿੱਤਾ। ਤੇ ਸਵਾਲ ਕਰਦੇ ਆ, ਉਹ ਵੀ ਉਹਨਾਂ ਨੂੰ ਮਹਾਰਾਜ ਨੇ ਇਸ ਕੰਮ ਤੇ ਲਾਇਆ ਵਾ। ਉਹ ਵੀ ਜੇ ਉਹ ਇੱਥੇ ਆਣ ਕੇ ਸੇਵਾ, ਹੁਣ ਜੇ ਉਹ ਸਵਾਲ ਕਰਨ ਦੇ ਆ ਤੇ ਉਹਨਾਂ ਦੀ ਡਿਊਟੀ ਲੱਗੀ ਆ। ਤੇ ਜਿਹੜੇ ਆ ਇਹ ਵੀ ਪਿੰਡਾਂ 'ਚੋਂ ਆਏ, ਬਾਬੇ ਥੋੜੀ ਖਲੋਤੇ ਸਾਰੇ ਆ। ਨਿਗਾਹ ਮਾਰਿਓ ਕੈਮਰੇ 'ਚ, ਜਿੰਨੀ ਸੰਗਤ ਲੱਗੀ, ਇਹ ਚਾਹੁੰਦੀ ਆ ਤੇ ਲੱਗੀ ਆ ਲੰਗਰ, ਉਦਾਂ ਥੋੜੀ ਲੱਗ ਸਕਦਾ।
ਜਿਹੜੀ ਚੀਜ਼ ਖਾਣਗੇ ਉਹੀ ਚੱਲੂ।
ਹਾਂ, ਉਹ ਆਪ ਤਿਆਰ ਕਰਦੇ, ਮਾਈਆਂ ਲੱਗੀਆਂ, ਪਿੰਡਾਂ ਦੀਆਂ ਡਿਊਟੀਆਂ ਲੱਗੀਆਂ, ਹਰ ਪਿੰਡ ਦੀ ਡਿਊਟੀ ਲੱਗੀ ਆ, ਹਰ ਜਥੇਦਾਰਾਂ ਦੀ ਲੱਗੀ ਆ। ਤੇ 5-6 ਕਿੱਲਿਆਂ ਦੇ ਲੰਗਰ ਲੱਗਾ ਵਾ ਤੇ ਸੰਗਤ ਨੇ ਲਵਾਇਆ ਵਾ। ਤੇ ਬਾਬੇ ਜਿਹੜੇ ਮਹਾਂਪੁਰਸ਼ ਨੇ, ਉਹਨਾਂ ਤੇ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਵਾ, ਤੇ ਬਾਬੇ ਨਿਧਾਨ ਸਿੰਘ ਦੀ ਤੇ ਇੰਨੀ ਕੁ ਕਿਰਪਾ ਗੁਰੂ ਗੋਬਿੰਦ ਸਿੰਘ ਦੀ, ਉਹਨਾਂ ਗੀਸਾ ਹੀ ਦਿੱਤਾ ਵਾ ਤੇ ਉਹ ਗੀਸੇ 'ਚੋਂ ਹੀ ਲੱਗੇ ਆ ਗੁਰੂ ਗੋਬਿੰਦ ਸਿੰਘ ਦੇ। ਹਾਂ, ਨਹੀਂ, ਸਵਾਲ ਤੇ ਵੇਖੋ ਜੀ ਉੱਠਦੇ ਹੀ ਆ।
ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਿਆ, ਤੁਸੀਂ ਦੇਖੋ।
ਤੁਸੀਂ ਪੱਗ ਦਾ ਸਟਾਈਲ ਅੱਜ ਸੋਹਣਾ ਬੰਨਿਆ ਵਾ ਤੇ ਤੁਸੀਂ ਕੱਲ ਨੂੰ ਦਾੜਾ ਰੱਖ ਲਓ ਤਾਂ ਵੀ ਕਹੀ ਜਾਣਾ ਕੱਲ ਦਾੜੀ ਕੱਟੀ, ਅੱਜ ਦਾੜਾ ਰੱਖਿਆ। ਸਵਾਲ ਤੇ ਉੱਠਦੇ ਹੀ ਆ। ਠੀਕ ਆ ਵੀ ਜਿੱਦਾਂ ਹੁਣ ਹਰ ਇੱਕ ਬੰਦਾ ਘਰ 'ਚ ਗੱਡੀਆਂ ਨਵੀਆਂ, ਘਰ ਦੇ ਬਾਥਰੂਮ ਨਵੇਂ, ਘਰ ਨਵਾਂ, ਹਰ ਬੰਦਾ ਚਾਹੁੰਦਾ ਵਾ ਵੀ ਸਾਡੇ ਘਰ 'ਚ ਫਰਿੱਜ ਨਵੀਂ ਹੋਵੇ, ਚਾਹੁੰਦਾ ਨਾ। ਜਿਹੜਾ ਕਮੈਂਟ ਵੀ ਮਾਰਦਾ ਉਹ ਵੀ ਚਾਹੁੰਦਾ ਵਾ। ਠੀਕ ਆ, ਗੁਰੂ ਸਾਹਿਬ ਦਾ ਵੇਲਾ ਹੀ ਲੰਗਰ ਪਾਣੀ ਚੱਲਦੇ, ਲੰਗਰ ਵੀ ਨਾਲ ਚੱਲਣ ਡਿਆ, ਦਾਲ ਪ੍ਰਸਾਦੇ, ਦਹੀਂ ਭੱਲੇ, ਸਾਰਾ ਲੰਗਰ ਵੀ ਨਾਲ ਆ, ਚਾਹ ਪਕੌੜੇ, ਬ੍ਰੈਡ, ਉਹ ਵੀ ਲੰਗਰ, ਸਮੋਸਿਆਂ ਦਾ, ਜਲੇਬੀਆਂ ਦਾ, ਮਤਲਬ ਕਿ ਹਰ ਪ੍ਰਕਾਰ ਦਾ। ਤੇ ਪੀਜ਼ੇ ਦਾ ਲੰਗਰ ਵੀ ਇਦਾਂ ਹੀ ਨਾਲ ਵਾ। ਤੇ ਇਹ ਲੰਗਰ ਦੇ ਵਿੱਚ ਇਹ ਨਹੀਂ ਆ, ਸਾਰੀਆਂ ਚੀਜ਼ਾਂ ਆਪ ਤਿਆਰ ਕਰਦੇ ਸੁਚਮ ਦੇ ਨਾਲ ਆ। ਇਹ ਥੋੜੀ ਕਿ ਬਾਹਰ ਦੇ ਕੋਈ ਚਾਈਨੀਜ਼ ਲੋਕ ਲਾਏ ਆ, ਸਾਰੇ ਪੰਜਾਬ ਦੀ ਸੰਗਤ ਹੀ ਲੱਗੀ ਆ ਨਾ। ਤੇ ਜੇ ਇਹ ਸੰਗਤ ਲੱਗੀ ਹੋਈ ਆਪ ਤਿਆਰ ਕਰਕੇ ਤੇ ਸੰਗਤ ਜਿਹਨੇ ਕਦੀ ਪੀਜ਼ਾ ਨਹੀਂ ਖਾਧਾ ਖਾ ਲਿਆ, ਤੇ ਕੋਈ ਗਲਤ ਗੱਲ ਨਹੀਂ ਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬੜੇ ਵੱਡੇ ਪੈਮਾਨੇ ਤੇ ਜਿਹੜਾ ਹੈ ਪੀਜ਼ਾ ਬਰਗਰ ਦੇ ਲੰਗਰ ਲੱਗਿਆ, ਕਿੰਨੇ ਕੁ ਲੋਕ ਪ੍ਰਪੇਅਰ ਕਰ ਰਹੇ ਆ?
ਲੰਗਰ ਜੀ ਇਦਾਂ ਵਾ ਵੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ, ਗੁਰੂ ਅਮਰਦਾਸ ਮਹਾਰਾਜ ਜੀ ਦੀ, ਗੁਰੂ ਦੀਆਂ ਸੰਗਤਾਂ ਦੀ ਬਹੁਤ ਵੱਡੀ ਅਪਾਰ ਕਿਰਪਾ ਗੁਰੂ ਸਾਹਿਬ ਦੀ, ਤੇ ਮਹਾਂਪੁਰਸ਼ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਜੀ, ਉਹਨਾਂ ਵੱਲੋਂ ਇਹ ਜੋ ਬਾਬਾ ਬਕਾਲਾ ਸਾਹਿਬ ਤਰਨਾ ਦਲ ਵਾਲੇ ਬਾਬਿਆਂ ਦਾ ਪੜਾਅ ਸੀਗਾ, ਇੱਥੇ ਲੰਗਰ ਦਾ ਜਿਹੜਾ ਇੱਕ ਮਹੀਨੇ ਤੋਂ ਹੀ ਤਿਆਰੀਆਂ ਚੱਲਣ ਡੀਆਂ ਮਹਾਂਪੁਰਸ਼ ਬਾਬਾ ਨਰਿੰਦਰ ਸਿੰਘ ਜੀ ਹੋਣਾ ਨੇ ਸਾਰੇ ਜਥੇਦਾਰ ਲਾ ਕੇ, ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਮਹਾਰਾਜ ਦੀ ਨਾਲ ਇਹ ਜਿਹੜਾ ਲੰਗਰ ਹੈ ਨਾ, ਅੱਜ 4 ਦਿਨ ਹੋ ਗਏ, 3 ਦਿਨ, 13 ਤਰੀਕ ਤੋਂ ਮਤਲਬ ਸ਼ੁਰੂਆਤ ਹੋਈ ਸੀ, ਤੇ ਰਾਤ ਦਿਨ ਆਪ ਜੀ ਨਿਗਾਹ ਮਾਰ ਸਕਦੇ ਘੁਮਾਉਂਦੇ ਹੀ ਆਏ, ਇਦਾਂ ਹੀ ਚੱਲਣ ਡਿਆ, ਰਾਤ ਦਿਨ ਹੀ ਚੱਲ ਰਿਹਾ ਇਦਾਂ।
ਪੂਰੇ ਵਿਸ਼ਵ ਦੇ ਮੀਡੀਆ ਦੇ ਵਿੱਚ Goindwal sahib ਦਾ ਪੀਜ਼ਾ ਬਰਗਰ ਪਾਸਤਾ ਲੰਗਰ ਜਿਹੜਾ ਵਾ ਉਹ ਇਸ ਸਮੇਂ ਹਾਈਲਾਈਟ ਹੈ, ਮਤਲਬ ਰੈਂਕਿੰਗ ਕਰ ਰਿਹਾ, ਕਿਵੇਂ ਦੇਖਦੇ?
ਦੇਖੋ ਜੀ, ਲੰਗਰ ਤੇ ਸਾਰੇ ਚੜ੍ਹਦੀ ਕਲਾ ਵਾਲੇ ਹੁੰਦੇ, ਇਹ ਨਹੀਂ ਗੱਲ ਵੀ ਅਸੀਂ ਕਹੀਏ ਵੀ ਇੱਥੇ ਹੋਣਾ, ਇਹ ਲੰਗਰ ਤੇ ਗੁਰੂ ਦੇ ਆ। ਗੱਲ ਇਹ ਆ ਵੀ ਕੋਈ ਸਮਾਂ ਗਾ ਵੀ ਜਿੱਦਾਂ ਹੁਣ ਹਰ ਇੱਕ ਬੰਦਾ ਘਰ 'ਚ ਗੱਡੀਆਂ ਨਵੀਆਂ, ਘਰ ਦੇ ਬਾਥਰੂਮ ਨਵੇਂ, ਘਰ ਨਵਾਂ, ਹਰ ਬੰਦਾ ਚਾਹੁੰਦਾ ਵਾ ਵੀ ਸਾਡੇ ਘਰ 'ਚ ਫਰਿੱਜ ਨਵੀਂ ਹੋਵੇ, ਚਾਹੁੰਦਾ ਨਾ। ਜਿਹੜਾ ਕਮੈਂਟ ਵੀ ਮਾਰਦਾ ਉਹ ਵੀ ਚਾਹੁੰਦਾ ਵਾ।
ਠੀਕ ਆ, ਗੁਰੂ ਸਾਹਿਬ ਦਾ ਵੇਲਾ ਹੀ ਲੰਗਰ ਪਾਣੀ ਚੱਲਦੇ, ਲੰਗਰ ਵੀ ਨਾਲ ਚੱਲਣ ਡਿਆ, ਦਾਲ ਪ੍ਰਸਾਦੇ, ਦਹੀਂ ਭੱਲੇ, ਸਾਰਾ ਲੰਗਰ ਵੀ ਨਾਲ ਆ, ਚਾਹ ਪਕੌੜੇ, ਬ੍ਰੈਡ, ਉਹ ਵੀ ਲੰਗਰ, ਸਮੋਸਿਆਂ ਦਾ, ਜਲੇਬੀਆਂ ਦਾ, ਮਤਲਬ ਕਿ ਹਰ ਪ੍ਰਕਾਰ ਦਾ। ਤੇ ਪੀਜ਼ੇ ਦਾ ਲੰਗਰ ਵੀ ਇਦਾਂ ਹੀ ਨਾਲ ਵਾ। ਤੇ ਇਹ ਲੰਗਰ ਦੇ ਵਿੱਚ ਇਹ ਨਹੀਂ ਆ, ਸਾਰੀਆਂ ਚੀਜ਼ਾਂ ਆਪ ਤਿਆਰ ਕਰਦੇ ਸੁਚਮ ਦੇ ਨਾਲ ਆ। ਇਹ ਥੋੜੀ ਕਿ ਬਾਹਰ ਦੇ ਕੋਈ ਚਾਈਨੀਜ਼ ਲੋਕ ਲਾਏ ਆ, ਸਾਰੇ ਪੰਜਾਬ ਦੀ ਸੰਗਤ ਹੀ ਲੱਗੀ ਆ ਨਾ। ਤੇ ਜੇ ਇਹ ਸੰਗਤ ਲੱਗੀ ਹੋਈ ਆਪ ਤਿਆਰ ਕਰਕੇ ਤੇ ਸੰਗਤ ਜਿਹਨੇ ਕਦੀ ਪੀਜ਼ਾ ਨਹੀਂ ਖਾਧਾ ਖਾ ਲਿਆ ਤੇ ਕੋਈ ਗਲਤ ਗੱਲ ਨਹੀਂ ਗੀ। ਹਾਂ, ਨਹੀਂ, ਸਵਾਲ ਤੇ ਵੇਖੋ ਜੀ ਉੱਠਦੇ ਹੀ ਆ।
ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਿਆ, ਤੁਸੀਂ ਦੇਖੋ
ਤੁਸੀਂ ਪੱਗ ਦਾ ਸਟਾਈਲ ਅੱਜ ਸੋਹਣਾ ਬੰਨਿਆ ਵਾ ਤੇ ਤੁਸੀਂ ਕੱਲ ਨੂੰ ਦਾੜਾ ਰੱਖ ਲਓ ਤਾਂ ਵੀ ਕਹੀ ਜਾਣਾ ਕੱਲ ਦਾੜੀ ਕੱਟੀ ਅੱਜ ਦਾੜਾ ਰੱਖਿਆ। ਸਵਾਲ ਤੇ ਉੱਠਦੇ ਹੀ ਆ। ਇਹ ਗਲਤ ਫਹਿਮੀ ਆ। ਜਿਹੜਾ ਗੁਰੂ ਘਰ ਵਾਸਤੇ ਆਇਆ ਵਾ Goindwal ਸਾਹਿਬ, ਉਹਨੇ ਦਰਸ਼ਨ ਵੀ ਕਰਨੇ ਆ, ਉਹਨੇ ਇਸ਼ਨਾਨ ਵੀ ਕਰਨਾ ਵਾ, ਭਾਵੇਂ ਟਾਈਮ ਲੱਗ ਜੇ, ਤੇ ਉਹਨੇ ਲੰਗਰ ਵੀ ਗੁਰੂ ਦਾ ਹੀ ਛਕਣਾ ਹੈ। ਉਹਨਾਂ ਦਾ ਤੇ ਲੰਗਰ ਆ ਸੰਗਤ ਦਾ, ਤੇ ਕੋਈ ਬਾਬਿਆਂ ਦਾ ਲੰਗਰ ਥੋੜੀ। ਬਾਬਿਆਂ ਨੂੰ ਤੇ ਸੰਜੋਗ ਸੰਗਤ ਨੇ ਦਿੱਤਾ, ਤੇ ਬਾਬੇ ਵੀ ਤੇ ਇਹਨਾਂ ਦੇ ਘਰਾਂ ਦੇ ਹੀ ਆ, ਬਾਬੇ ਵੀ ਤੇ ਘਰਾਂ ਪਿੰਡਾਂ ਥਾਵਾਂ ਦੇ ਹੀ ਆ ਨਾ, ਬਾਬੇ ਕੋਈ ਬਾਹਰੋਂ ਤਾਂ ਨਹੀਂ ਬਣੇ।
ਇੱਕ ਆਮ ਚਰਚਾ ਚੱਲ ਰਹੀ ਸੀ ਵੀ ਸੜਕ ਖਾਲੀ ਹੈ, ਕਹਿੰਦੇ ਸੜਕ ਸਾਰੀ ਪੀਜ਼ੇ ਬਰਗਰ ਵਾਲੇ ਲੰਗਰਾਂ ਦੇ।
ਨਾ ਨਾ ਨਾ, ਉਹ ਕੀ ਹੋਇਆ ਵਾ ਵੀ ਚਲੋ ਅੱਜ ਮਹਾਰਾਜ ਦਾ ਦਿਨ ਸੀਗਾ, ਅੱਜ ਅਖੰਡ ਪਾਠ ਸਾਹਿਬ ਦੀ ਰਮਤਾ ਹੋਈ ਗੁਰੂ ਸਾਹਿਬ ਦੀ। ਇੱਥੇ ਇਹ ਆ ਵੀ ਸੁੱਚਮਣਾ ਕੋਈ ਬਰਗਰ ਖਾਣ ਡਿਆ, ਕੋਈ ਪੀਜੇ ਖਾਣ ਡਿਆ, ਕੋਈ ਲੰਗਰ ਛਕਣ ਡਿਆ, ਹਰ ਪ੍ਰਕਾਰ ਦਾ, ਹਰ ਵੈਰਾਈਟੀ ਦਾ ਲੰਗਰ ਆ।
ਬਿਲਕੁਲ ਬਿਲਕੁਲ
ਤੇ ਲੰਗਰ ਸੰਗਤ ਦਾ, ਸੰਗਤ ਨੇ ਹੀ ਲਾਇਆ ਤੇ ਬਾਬਿਆਂ ਦੀ ਇਹ ਮਹਾਰਾਜ ਦੀ ਕਿਰਪਾ ਬਾਬਿਆਂ ਦੇ ਅੱਗੋਂ।
ਬਿਲਕੁਲ ਸੁਚਮਨਾ ਤਿਆਰ ਹੋ ਰਿਹਾ ਹਰ ਪੰਜਾਬੀ ਲੋਕ
ਹਾਂ, ਇਹ ਜਾਂ ਤੇ ਜਾਂ ਹੋਰ ਆ ਜਾਂ ਉਹ ਤਮਾਕੂ ਖਾਣ ਵਾਲੇ, ਸੰਗਤ ਲੱਗੀ ਆ ਤੇ ਸੰਗਤ ਹੀ ਇਹ ਜਿਹੜਾ ਆਪਣਾ।
ਉਹ ਤਾਂ ਵੈਸੇ ਵੀ ਦਿਖਾਉਂਦੇ ਆ, ਬਾਹਰ ਜਾ ਕੇ ਸਿੱਖ ਵੀ ਦਿਖਾਉਂਦੇ ਹੀ ਆ
ਹਾਂ, ਤੇ ਜੇ ਹੁਣ ਵੇਖੋ ਜੀ ਜਿਹੜੇ ਬੰਦੇ ਸਵਾਲ ਕਰਦੇ ਆ, ਉਹ ਵੀ ਉਹਨਾਂ ਨੂੰ ਮਹਾਰਾਜ ਨੇ ਇਸ ਕੰਮ ਤੇ ਲਾਇਆ ਵਾ। ਉਹ ਵੀ ਜੇ ਉਹ ਇੱਥੇ ਆਣ ਕੇ ਸੇਵਾ, ਹੁਣ ਜੇ ਉਹ ਸਵਾਲ ਕਰਨ ਦੇ ਆ ਤੇ ਉਹਨਾਂ ਦੀ ਡਿਊਟੀ ਲੱਗੀ ਆ। ਤੇ ਜਿਹੜੇ ਆ ਇਹ ਵੀ ਪਿੰਡਾਂ 'ਚੋਂ ਆਏ, ਬਾਬੇ ਥੋੜੀ ਖਲੋਤੇ ਸਾਰੇ ਆ।
ਇਹਨਾਂ ਦੀ ਵੀ।
ਨਿਗਾਹ ਮਾਰਿਓ ਕੈਮਰੇ 'ਚ, ਜਿੰਨੀ ਸੰਗਤ ਲੱਗੀ ਇਹ ਚਾਹੁੰਦੀ ਆ ਤੇ ਲੱਗੀ ਆ ਲੰਗਰ, ਉਦਾਂ ਥੋੜੀ ਲੱਗ ਸਕਦਾ।
ਹਾਂ, ਜਿਹੜੀ ਚੀਜ਼ ਖਾਣਗੇ ਉਹੀ ਚੱਲੂ।
ਹਾਂ, ਉਹ ਆਪ ਤਿਆਰ ਕਰਨ ਦੇ, ਮਾਈਆਂ ਲੱਗੀਆਂ, ਪਿੰਡਾਂ ਦੀਆਂ ਡਿਊਟੀਆਂ ਲੱਗੀਆਂ, ਹਰ ਪਿੰਡ ਦੀ ਡਿਊਟੀ ਲੱਗੀ ਆ, ਹਰ ਜਥੇਦਾਰਾਂ ਦੀ ਲੱਗੀ ਆ। ਤੇ 5-6 ਕਿੱਲਿਆਂ 'ਚ ਲੰਗਰ ਲੱਗਾ ਵਾ ਤੇ ਸੰਗਤ ਨੇ ਲਵਾਇਆ ਵਾ। ਤੇ ਬਾਬੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਤੇ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਵਾ, ਤੇ ਬਾਬੇ ਨਿਧਾਨ ਸਿੰਘ ਦੀ ਤੇ ਇੰਨੀ ਕੁ ਕਿਰਪਾ ਗੁਰੂ ਗੋਬਿੰਦ ਸਿੰਘ ਦੀ, ਉਹਨਾਂ ਗੀਸਾ ਹੀ ਦਿੱਤਾ ਵਾ ਤੇ ਉਹ ਗੀਸੇ 'ਚ ਲੱਗੇ ਆ ਗੁਰੂ ਗੋਬਿੰਦ ਸਿੰਘ ਦੇ।
ਬਿਲਕੁਲ।